ਅਕਾਲ। ਸੋਲਖੀਆਂ ਟੋਲ ਟੈਕਸ ਤੇ ਇੱਕ ਸਾਡੀ ਬੇਟੀ ਹਾਦਸੇ ਦਾ ਸ਼ਿਕਾਰ ਹੋਈ ਹੈ। ਮੈਂ ਪਹੁੰਚਿਆ ਉਹਨਾਂ ਦੇ ਘਰ, ਘਨੌਲੀ ਦੀ ਰਹਿਣ ਵਾਲੀ ਹੈ ਬੇਟੀ, ਪੜ੍ਹੀ ਲਿਖੀ ਸੀ। ਇਹ ਮੈਂ ਬੇਟੀ ਦੇ ਘਰ ਦੇ ਤੁਹਾਨੂੰ ਕੁਝ ਹਾਲਤ ਦਿਖਾ ਰਿਹਾ, ਕਿਉਂਕਿ ਕੋਈ ਅਮੀਰ ਨਹੀਂ ਹੁੰਦਾ, ਕਿਸੇ ਦਾ ਸ਼ੌਂਕ ਨਹੀਂ ਹੁੰਦਾ ਕਿ ਅਸੀਂ ਆਪਣੀ ਬੇਟੀਆਂ ਨੂੰ ਨੌਕਰੀਆਂ ਕਰਾਈਏ। ਪਰ ਮੈਂ ਬੇਨਤੀ ਕੀਤੀ ਸੀ ਟੋਲ ਟੈਕਸ ਵਾਲਿਆਂ ਨੂੰ ਕਿ ਬੇਟੀਆਂ ਨੂੰ ਇਸ ਤਰ੍ਹਾਂ ਟਿੱਪਰਾਂ ਦੇ ਮੂਹਰੇ ਸੀਟੀਆਂ ਪਾ ਕੇ ਗਲਾਂ ਵਿੱਚ ਖੜੇ ਕਰਨਾ, ਤੇ ਟਿੱਪਰਾਂ ਵਾਲਿਆਂ ਨੇ, ਸਰਦਾਰ ਜੀ ਰੋ ਰਹੇ ਨੇ, ਸਰਦਾਰ ਜੀ ਰੋਣ ਲੱਗ ਪਏ ਨੇ, ਉਹਨਾਂ ਦੇ ਪਿਤਾ ਜੀ ਨੇ। ਮੈਂ ਗੱਲਬਾਤ ਕਰਾਂਗਾ, ਬੇਟੀ ਮੇਰੀ ਹੈ, ਦਰਦ ਹੈ ਸਾਨੂੰ ਕਾਫੀ, ਖਬਰ ਚੁੱਕੀ ਸੀ, ਝਾੜ ਕੀਤੀ ਹੈ। ਮੈਂ ਐਸਐਚਓ ਸਾਹਿਬ ਨੇ ਕਿਹਾ, ਇਹ ਕਹਿੰਦੇ ਪਰਚਾ ਦਰਜ ਕਰ ਦਿੱਤਾ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਜਰਨੈਲ ਸਿੰਘ ਨੂੰ, ਮੈਂ ਕਿਹਾ ਪਰਚਾ ਦਰਜ ਹੋ ਗਿਆ ਹੈ, ਛੇ ਮਹੀਨੇ ਬਾਅਦ ਉਹਨਾਂ ਨੇ ਵਾਪਸ ਆ ਜਾਣਾ, ਪਰ ਇਹ ਇਹ ਬਾਪ ਇਹਨੂੰ ਕਦੋਂ ਬੇਟੀ ਮਿਲੇਗੀ? ਬੇਟੀ ਬਾਪ ਨੂੰ ਜਾਂ ਤਾਂ ਡੱਡੂ ਕਹਿੰਦੀ ਹੁੰਦੀ ਹੈ ਜਾਂ ਡੈਡੀ ਕਹਿੰਦੀ ਹੁੰਦੀ ਹੈ, ਅੱਜ ਕੱਲ੍ਹ ਡੈਡੀ ਕਹਿੰਦੀਆਂ ਨੇ ਜਾਂ ਪਾਪਾ ਵੀ ਕਹਿ ਦਿੰਦੀਆਂ ਕੁਛ ਕੁੜੀਆਂ, ਹੈ ਨਾ। ਇੱਕ ਬਾਪ ਦੀ ਬੇਟੀ ਠੀਕ ਹੈ, ਚਲੋ ਕਹਿੰਦੇ ਨੇ ਬਾਂਹ ਕੱਟੀ ਗਈ ਹੈ, ਬਿਲਕੁਲ। ਮੈਂ ਕੱਲ੍ਹ ਪੀਜੀਆਈ ਵੀ ਜਾਵਾਂਗੇ ਅਸੀਂ। ਇੱਥੇ ਇਹ ਹੈ ਬੇਟੀ ਦੇ ਕਮਰੇ ਜਿੱਥੇ ਵਿਚਾਰੀ ਨੌਕਰੀ ਤੇ ਜਾਂਦੀ ਸੀ ਚੌਦਾਂ ਪੰਦਰਾਂ ਹਜ਼ਾਰ ਪਿੱਛੇ। ਇੱਕ ਇਹ ਬੇਨਤੀ ਕਰਦੇ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ ਸਰਦਾਰ ਜੀ।
ਸਤਿ ਸ਼੍ਰੀ ਅਕਾਲ।
ਰੋਈ ਦਾ ਨਹੀਂ ਹੁੰਦਾ ਸਰਦਾਰ ਜੀ, ਰੋਈ ਦਾ ਨਹੀਂ ਹੁੰਦਾ, ਨਹੀਂ ਰੋਈ ਦਾ ਨਹੀਂ ਹੁੰਦਾ ਸਰਦਾਰ ਜੀ, ਰੋਈ ਜਾਂਦੇ ਨੇ। ਇੱਕ ਭਰਾ, ਦੋ ਭਰਾ ਨੇ, ਦੋ ਭਰਾਵਾਂ ਦੀ ਇੱਕ ਭੈਣ ਹੈ, ਇੱਕ ਭੈਣ, ਇੱਕੋ ਭੈਣ ਰੱਖੜੀ ਬੰਨਣ ਵਾਲੀ, ਉਹ ਵੀ ਇਹਨਾਂ ਨੇ ਜ਼ਾਲਮਾਂ ਨੇ, ਇਹਨਾਂ ਨੇ ਦਰਿੰਦਿਆਂ ਨੇ ਉਹੀ ਹੱਥ 'ਤੇ ਰੱਖੜੀ ਬੰਨ੍ਹਦੀ ਹੋਣੀ ਮੈਨੂੰ ਲੱਗਦਾ ਹੈ। ਕੁੜੀਆਂ ਦੋ ਹੱਥ 'ਤੇ ਰੱਖੜੀਆਂ ਬੰਨ੍ਹਦੀਆਂ ਹੁੰਦੀਆਂ, ਇੱਕ ਹੱਥ 'ਤੇ ਰੱਖੜੀ ਬੰਨ੍ਹਦੀ ਹੁੰਦੀ ਹੈ ਬੇਟੀ, ਤੇ ਇੱਕ ਦੇ ਗੱਲ ਆਪਣੇ ਭਰਾ ਤੋਂ ਪੈਸੇ ਲਿਆ ਕਰਦੀ ਹੈ, ਦੇ ਦੇ ਪੈਸੇ, ਹੈ ਨਾ, ਦੇ ਸੌ ਰੁਪਈਆ, ਦੋ ਸੌ, ਬਸ ਪੰਜ, ਚਲੋ ਹੁਣ ਪੰਜ ਸੌ ਦੀ ਰੀਤ ਆ ਗਈ, ਉਹ ਹੱਥ ਕੱਟਿਆ ਗਿਆ ਬਿਲਕੁਲ। ਤੇ ਬੇਟੀ ਕੋਲ ਜਾਵਾਂਗੇ, ਗੱਲਬਾਤ ਕਰਾਂਗੇ। ਸਰਦਾਰ ਜੀ ਪਹਿਲਾਂ ਤਾਂ ਰੋ ਨਾ, ਰੋ ਰੋਈ ਨਾ ਨਹੀਂ ਸਰਦਾਰ ਜੀ, ਰੋਈ ਜਾਂਦੇ ਨੇ। ਕਿੰਨੀ ਪੜ੍ਹੀ ਸੀ ਬੇਟੀ,
ਪਲੱਸ ਟੂ।
ਕਿੰਨੀ ਦੇਰ ਦੀ ਨੌਕਰੀ ਕਰ ਰਹੀ ਹੈ
ਚਾਰ ਪੰਜ ਸਾਲ ਹੋ ਗਏ।
ਉੱਥੇ ਹੀ ਟੋਲ ਟੈਕਸ ਤੇ?
ਹਾਂਜੀ।
ਤੇ ਮਾੜਾ ਮੋਟਾ ਤੁਸੀਂ ਦੱਸੋਗੇ ਬੇਟੀ ਨੇ ਕੀ ਦੱਸਿਆ ਸੀ ਉੱਥੇ, ਕੁਛ ਬੋਲੀ ਹੈ ਜਦੋਂ ਵੀ ਕੀ ਹੋਇਆ ਸੀ?
ਉੱਥੇ ਹਜੇ ਤਾਂ ਬੋਲੀ ਨਹੀਂ ਜੀ ਹੈਗੀ ਉਹ।
ਅੱਛਾ, ਦੱਸਣ ਯੋਗ ਅਜਾਂ ਵੀ ਨਹੀਂ ਹੈ ਜੀ, ਕੋਈ ਬਿਆਨ ਵਗੈਰਾ ਦਿੱਤਾ ਹੋਵੇ ਉਹਨੇ ਵੀ ਇਸ ਤਰ੍ਹਾਂ ਹੋਇਆ ਸੀ ਜਾਂ ਇਦਾਂ ਸੀ?
ਹਾਂਜੀ। ਨਹੀਂ, ਹਜੇ ਕੋਈ ਬਿਆਨ ਨਹੀਂ ਹੋਇਆ।
ਜੀ, ਕੀ ਮੰਗ ਕਰਦੇ ਆ ਜੀ?
ਮੰਗ ਤਾਂ ਇਨਸਾਫ ਮੰਗਦੇ ਜੀ, ਜੋ ਵੀ ਬੇਟੀ ਤੇ ਮੇਰੀ ਦਾ ਇਨਸਾਫ ਕੀਤਾ ਜਾਵੇ।
ਇਨਸਾਫ ਤਾਂ ਚਲੋ ਪੁਲਿਸ ਦਾ ਪਰਚਾ ਦੇ ਦਿੱਤਾ ਉਹਨਾਂ ਨੇ। ਤੇ ਹੋਰ ਬੇਨਤੀ ਕੋਈ ਟੋਲ ਟੈਕਸ ਵਾਲਿਆਂ ਨੂੰ? ਸਰਦਾਰ ਜੀ ਦੇ ਉਹਨਾਂ ਦੇ ਬੇਟੀ ਦਾ ਭਰਾ ਏ, ਇਹਨੇ ਮੈਨੂੰ ਬੇਨਤੀ ਕੀਤੀ ਹੈ ਕਿ ਟੋਲ ਟੈਕਸ ਵਾਲਿਆਂ ਨੂੰ ਮੈਂ ਮਿਲਾਂਗਾ, ਹੁਣੇ ਫੋਨ ਕਰਾਂਗਾ ਇਹਨਾਂ ਦੇ ਸਾਹਮਣੇ, ਕਿ ਇਹ ਨਾ ਹੋਵੇ ਕਿ ਬੇਟੀ ਤੁਹਾਡੇ ਕੋਲ ਨੌਕਰੀ ਕਰਦੀ ਸੀ ਚਾਰ ਪੰਜ ਸਾਲ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜਸਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਆ? ਭੈਣ ਚਲੇਗੀ, ਭੈਣ ਦੀ ਬਾਂਹ ਕੱਟੀ ਗਈ ਹੈ ਤੇ
ਕਹਿਣਾ ਦੁੱਖ ਤਾਂ ਬਹੁਤ ਹੈ ਜੀ, ਇਕੱਲੀ ਓ ਇਕੱਲੀ ਭੈਣ ਸੀ ਜੀ ਸਾਡੀ।
ਹਾਂ, ਬਹੁਤ ਦੁੱਖ ਹੈ।
ਠੀਕ ਹੈ ਜੀ।
ਹਾਂਜੀ।
ਥੋੜ੍ਹਾ ਜਿਹਾ ਘਰ ਤੋਂ ਇੱਦਾਂ ਸੀ ਤਾਂ ਕਿਹਦਾ ਦਿਲ ਕਰਦਾ ਆਪਣੀ ਭੈਣਾਂ ਨੂੰ ਬਾਹਰ ਕੱਢਣੇ ਨੂੰ ਜੀ।
ਹਾਂਜੀ।
ਠੀਕ, ਥੋੜ੍ਹੀ ਜਿਹੀਆਂ ਪ੍ਰੋਬਲਮਾਂ ਘਰ ਦੀਆਂ ਹੁੰਦੀਆਂ ਹੈ, ਪਰ ਕੰਮ ਕਰਨਾ ਪੈਂਦਾ ਜੀ।
ਹਾਂਜੀ। ਜੀ।
ਠੀਕ ਹੈ ਜੀ। ਹੁਣ ਅਸੀਂ ਤਾਂ ਕੁਝ ਨਹੀਂ ਕਹਿੰਦੇ ਵੀ ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਜੀ,
ਪਹਿਲੀ ਗੱਲ ਤਾਂ ਉਹਨਾਂ ਦੇ ਜਿਹੜੇ ਉਹ ਗੱਡੀ ਆ, ਟਰੱਕ ਆ, ਜਿਹੜਾ ਵੀ ਹੈਗਾ ਜੀ, ਠੀਕ ਹੈ ਜੀ, ਉਹਨੂੰ ਤਾਂ ਜ਼ਬਤ ਵੀ ਕਰੋ ਜੀ, ਬਕਾਇਦਾ ਉਹਦਾ ਨੰਬਰ ਨਹੀਂ ਹੈਗਾ।
ਜ਼ਬਤ ਕਰੋ ਉਹਨੂੰ ਸਰ। ਹਾਂ ਜੀ ਜੀ
ਦੂਸਰੀ ਗੱਲ, ਉਹ ਸ਼ਰੇਆਮ ਧੱਕਾ ਹੈ ਜੀ, ਠੀਕ ਹੈ ਜੀ, ਵੀਡੀਓ ਵਾਇਰਲ ਹੋ ਗਈ ਵੀ ਹੈ, ਉਹ ਸ਼ਰੇਆਮ ਧੱਕਾ ਹੈ, ਉਹਨੇ ਸਿੱਧੀ ਉਹ ਚੜਾਈ ਵੀ ਹੈ ਜੀ।
ਹਾਂ ਜੀ, ਮੈਂ ਲੈ ਠੀਕ ਹੈ।
ਜਦ ਕਿ ਜੇ ਉਹਦੇ ਕੋਲ ਮਾਲਕ ਕੋਲ ਪੈਸਾ ਹੈ ਜਾਂ ਕੁਝ ਵੀ ਹੈ ਜੀ, ਜੇ ਪਾਵਰ ਹੈਗੀ ਆ, ਡਰਾਈਵਰ ਤਾਂ ਧੱਕੇ ਕਰ ਰਹੇ ਆ ਜੀ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ,
ਦੂਸਰੀ ਗੱਲ ਸਾਨੂੰ ਇਹੀ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਠੀਕ ਹੈ ਜੀ। ਬਈ ਕੱਲ੍ਹ ਨੂੰ ਸਾਡੀ ਕੁੜੀ ਨੂੰ ਜਦ ਤੱਕ ਦੀ ਜੋਬ ਹੈਗੀ ਆ, ਉਹ ਜੋਬ ਪਰ ਰਹਿਣੀ ਚਾਹੀਦੀ ਹੈ।
ਉਹ ਮੈਂ ਬੇਨਤੀ ਕਰਦਾ ਵਾਂ, ਮੇਰੀ ਗਰੰਟੀ ਹੈ ਤੁਹਾਡੀ ਬੇਟੀ ਉੱਥੇ ਹੀ ਰਹੇਗੀ।
ਹਾਂਜੀ।
ਸਰਦਾਰ ਜੀ, ਬੇਟੀ ਉੱਥੇ ਹੀ ਰਹੇਗੀ। ਬੇਟੀ ਦੀ ਚਲੀ ਗਈ ਹੈ ਬਾਂਹ, ਰੱਖੜੀ ਬੰਨਿਆ ਕਰਦੇ ਸੀ ਇਸ ਜਸਪ੍ਰੀਤ ਦੇ। ਇਹਦਾ ਇੱਕ ਪਹਿਲਾਂ ਭਰਾ ਸੀ, ਇਹਨਾਂ ਦਾ ਬੇਟਾ ਦੋ ਸਾਲ ਪਹਿਲਾਂ ਬੇਟੀ ਤੋਂ ਛੋਟਾ ਸੀ, ਸਤਾਈ ਸਾਲ ਦਾ, ਤੇ ਉਹਦੀ ਵੀ ਹਾਰਟ ਅਟੈਕ ਦੇ ਨਾਲ ਮੌਤ ਹੋ ਚੁੱਕੀ ਹੈ।
ਉਹ ਵੀ ਦੋ ਸਾਲ ਪਹਿਲਾਂ ਗੁਜ਼ਰ
ਹੁਣ ਇੱਕ ਭਰਾ ਆ, ਸੋਹਣਾ ਭਰਾ ਜਸਪ੍ਰੀਤ, ਛੋਟਾ ਮੋਟਾ ਕੰਮ ਕਰਦਾ ਵਿਚਾਰਾ ਫੋਟੋਗ੍ਰਾਫੀ ਦਾ, ਇੱਕ ਬਾਪ। ਹੁਣ ਇਹਨਾਂ ਦਾ ਦੋਹਾਂ ਦੀ ਇੱਕੋ ਭੈਣ ਸੀ ਤੇ ਨੌਕਰੀ ਕਰਦੀ ਸੀ ਚਾਰ ਪੰਜ ਸਾਲ ਤੋਂ। ਮੈਂ ਬੇਨਤੀ ਕਰਦਾ ਸਰਦਾਰ ਜੀ, ਹੋਰ ਕੁਝ ਕਹਿਣਾ ਚਾਹੁੰਦੇ? ਕਹਿ ਨਹੀਂ ਰਹੇ, ਰੋਈ ਜਾਂਦੇ ਨੇ ਸਰਦਾਰ ਜੀ। ਕੀ ਨਾਂ ਜੀ? ਨਾਂ ਕੀ ਨਹੀਂ ਪੁੱਛਿਆ ਤੁਹਾਡਾ ਮੈਂ?
ਫਤਿਹ ਸਿੰਘ ਹੈ ਜੀ।
ਫਤਿਹ ਸਿੰਘ। ਤੇ ਕੁਝ ਬੇਟੀ ਦੀ ਕੋਈ ਗੱਲ, ਕਈ ਬੇਟੀਆਂ ਲਾਡ ਕਰਦੀਆਂ ਹੁੰਦੀਆਂ ਘਰ 'ਚ ਡੱਡੂ ਡੱਡੂ ਕਰਕੇ, ਇਦਾਂ ਦੀ ਕੋਈ ਗੱਲ ਕਹਿੰਦੀ ਹੋਣੀ ਵੀ ਡੈਡੀ ਐਂ?
ਬੇਟੀ ਤਾਂ ਬੇਟੀ ਤਾਂ ਮੇਰੀ ਇੰਨੀ ਚੰਗੀ ਸੀ ਜੀ, ਮੈਨੂੰ ਤਾਂ ਕਹਿੰਦੀ ਤੂੰ ਡੈਡੀ ਪਰਵਾਹ ਨਾ ਕਰ, ਮੈਂ ਸਭ ਕੁਝ ਬਣਾ ਦੂੰਗੀ ਤੇਰਾ।
ਰੋਈ ਜਾਂਦੇ ਨੇ ਸਰਦਾਰ ਜੀ। ਮੰਗ ਹੈ ਦਿਨੇਸ਼ ਚੱਢਾ ਜੀ ਨੂੰ ਵੀ ਮੈਂ ਕੱਲ੍ਹ ਬੇਨਤੀ ਕਰੀ ਸੀ, ਐਮ ਐਲ ਏ ਬਣ ਜਾਂਦੇ ਨੇ, ਸਾਰਾ ਕੁਝ ਕਰਦੇ ਨੇ, ਪਰ ਇਹ ਨੱਥ ਨਹੀਂ ਪਾਉਂਦੇ, ਕਿਉਂਕਿ ਇਹਨਾਂ ਦੇ ਮਿਲ ਜੁਲ ਕੇ ਹੀ ਚੱਲਦਾ ਸਾਰਾ ਕੁਝ, ਟਿੱਪਰ ਵਾਲਿਆਂ ਦਾ ਸਾਰਾ ਕੁਝ ਮਿਲ ਜੁਲ ਕੇ ਹੀ ਚੱਲਦਾ। ਮੈਨਿੰਗ ਹੁੰਦੀ ਹੈ, ਜੇ ਕਿਤੇ ਉਹ ਗੱਡੀ ਲੋਡ ਹੁੰਦੀ ਉਹ ਤਾਂ ਮਹਾਰਾਜ ਨੇ ਕਿਰਪਾ ਕੀਤੀ ਹੈ, ਬੇਟੀ ਦੀ ਜਾਨ ਬਚ ਗਈ ਹੈ। ਜੇ ਕਿਤੇ ਇਹਦੀ ਭੈਣ, ਇਹਦੀ ਬੇਟੀ ਕਿਤੇ ਥੱਲੇ ਆ ਜਾਂਦੀ ਟਾਇਰ ਦੇ, ਤਾਂ ਇਹਨਾਂ ਨੂੰ ਤਾਂ ਨਹੀਂ ਮਿਲਣੀ। ਹੁਣ ਵੀ ਵਿਚਾਰੀ ਹੋ ਗਈ ਆ, ਅਪਾਹਜ ਹੋ ਗਈ ਆ, ਹੁਣ ਵੀ ਇੱਕ ਲੱਗ ਗਿਆ ਸਾਰੀ ਉਮਰ ਦਾ ਇੱਕ ਉਹ। ਤੇ ਬੇਨਤੀ ਕਰਾਂਗਾ ਮੈਂ ਐਮ ਐਲ ਏ ਸਾਹਿਬ ਨੂੰ, ਇਹ ਬੇਟੀ ਇਹ ਘਰ ਨੇ ਇੱਥੇ ਰਹਿੰਦੀ ਸੀ ਬੇਟੀ, ਘਨੌਲੀ ਤੋਂ ਮੈਂ ਤਸਵੀਰਾਂ ਦਿਖਾ ਰਿਹਾ। ਜਿਹੜੇ ਵੀਰ, ਮੈਂ ਬਾਈ ਜੀ ਦਾ ਇੱਕ ਨੰਬਰ ਇੱਕ ਹੋਰ ਪਾਵਾਂਗਾ, ਜਿਹੜੇ ਵੀਰ ਨੇ ਕੋਈ ਗੱਲਬਾਤ ਕਰਨੀ ਹੈ, ਸਰਦਾਰ ਜੀ ਦਾ ਮੈਂ ਨੰਬਰ ਚਲਾਵਾਂਗਾ ਨਾਲ। ਕਿਸੇ ਨੇ ਕੋਈ ਬੇਟੀ ਦੀ ਵੈਸੇ ਵੀ, ਕਿਉਂਕਿ ਮੈਂ ਘਰ ਦੇ ਹਾਲਤ ਦਿਖਾ ਰਿਹਾ, ਮੇਰੀ ਵੀ ਬੇਟੀ ਸੀ ਉਹ, ਤੇ ਆਪਾਂ ਨੇ ਇਸ ਪਰਿਵਾਰ ਦੀ ਵੈਸੇ ਵੀ ਮਦਦ ਕਰਨੀ ਹੈ। ਤੇ ਮੈਨੂੰ ਟੋਲ ਟੈਕਸ ਵਾਲੇ ਨੇ ਕਿਹਾ ਕਿ ਇਹਨੇ ਸਰਦਾਰ ਜੀ ਅਸੀਂ ਇਹਨਾਂ ਦੀ ਆਰਥਿਕ ਤੌਰ ਤੇ ਜਿੰਨੀ ਹੋ ਸਕਦੀ ਹੈ ਮਦਦ ਕਰਾਂਗੇ, ਬਣਦੀ ਹੈ ਮਦਦ ਕਰਨੀ ਬਣਦੀ ਹੈ। ਨੌਕਰੀ ਕਰਦੀ ਸੀ, ਪੰਦਰਾਂ ਹਜ਼ਾਰ ਤਨਖਾਹ ਸੀ, ਬਾਂਹ ਗਵਾ ਬੈਠੀ ਹੈ। ਇਹ ਨੇ ਸਰਦਾਰ ਫਤਿਹ ਸਿੰਘ ਜੀ, ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਜਿਹੜੇ ਵੀਰ ਕਮੈਂਟ ਕਰਦੇ ਨੇ, ਜਿਹੜੇ ਜਿਹੜੇ ਵੀਰਾਂ ਨੇ ਬਹੁਤ ਨੇ ਕਮੈਂਟ ਕੀਤੇ ਨੇ, ਮੈਨੂੰ ਅਰਦਾਸਾਂ ਕੀਤੀਆਂ ਨੇ ਕਿ ਬੇਟੀ ਸਹੀ ਸਲਾਮਤ ਹੋਵੇ, ਬੇਟੀ ਦੀ ਜਾਨ ਬਚ ਜਾਵੇ। ਉਹ ਮੈਂ ਤੁਹਾਨੂੰ ਦੱਸ ਰਿਹਾ ਕਿ ਬੇਟੀ ਠੀਕ ਠਾਕ ਹੈ, ਪਰ ਸਰਦਾਰ ਜੀ ਕਹਿ ਰਹੇ ਨੇ ਵੀ ਅਜਾਂ ਵੀ ਬੋਲ ਨਹੀਂ ਰਹੀ, ਬਿਆਨ ਨਹੀਂ ਦੇ ਰਹੀ, ਤੇ ਕਾਫੀ ਸੱਟਾਂ ਹੋਰ ਵੀ ਲੱਗੀਆਂ ਹੋਣੀਆਂ। ਮੈਂ ਕੱਲ੍ਹ ਬੇਟੀ ਕੋਲ ਵੀ ਤੁਹਾਡੀ ਮੁਲਾਕਾਤ ਕਰਾਵਾਂਗਾ। ਤੇ ਬਾਂਹ ਬਿਲਕੁਲ ਰੱਖੜੀ ਬੰਨ੍ਹਣ ਵਾਲੀ ਬਾਂਹ, ਕੰਮ ਕਰਨ ਵਾਲੀ ਬਾਂਹ, ਕੰਪਿਊਟਰ ਤੇ ਐਡਾ ਐਡਾ ਉਂਗਲੀਆਂ ਮਾਰਨ ਵਾਲੀ ਬਾਂਹ, ਉਹ ਕੱਟੀ ਗਈ ਹੈ ਸਾਡੀ ਬੇਟੀ ਦੀ। ਇਹ ਬਹੁਤ ਦਰਦਨਾਕ ਹਾਦਸਾ ਹੈ ਤੇ ਕਾਰਵਾਈ ਚਲੋ ਹੋਈ ਹੈ ਤੇ ਮੰਗ ਕਰਦੇ ਹਾਂ ਅਸੀਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ। ਜਸਪ੍ਰੀਤ ਜੀ ਨੇ ਮੰਗ ਕੀਤੀ ਹੈ ਕਿ ਜਦੋਂ ਤੱਕ ਬੇਟੀ ਸਾਡੇ ਘਰ ਹੈ, ਚਲੋ ਵਿਆਹ ਕੇ ਜਾਣਾ ਹੀ ਹੈ ਇੱਕ ਦਿਨ, ਉਦੋਂ ਤੱਕ ਸੋਲਖੀਆਂ ਟੋਲ ਟੈਕਸ ਵਾਲਿਆਂ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਸਾਡੀ ਬੇਟੀ ਨੂੰ ਉੱਥੇ ਹੀ ਜੌਬ ਤੇ ਰੱਖਿਆ ਜਾਵੇ ਤੇ ਮੈਂ ਇਹਨਾਂ ਕੋਲ ਵਾਅਦਾ ਕਰਦਾ ਤੇ ਬੇਟੀ ਉੱਥੇ ਹੀ ਨੌਕਰੀ ਕਰੇਗੀ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ ਰੋਪੜ।